ਇਸ ਵਾਰ ਅਸੀਂ ਰੱਖੜੀ ਦੇ ਮੌਕੇ ਤੇ ਨਮਕੀਨ ਦੇ ਗਿਫਟ ਪੈਕ ਲੈ ਕੇ ਆਏ ਹਾਂ ਜੀ। ਮਿੱਠੇ ਤੋਂ ਪਰਹੇਜ਼ ਕਰਦੇ ਹੋਏ ਲੋਕਾਂ ਦਾ ਰੁਝਾਨ ਅੱਜ ਨਮਕੀਨ ਵੱਲ ਜਾ ਰਿਹਾ ਜੀ। ਇਸ ਗਿਫਟ ਹੈਂਪਰ 'ਚ ਚਾਲੀ ਤੋਂ ਪੰਜਾਹ ਨਮਕੀਨ ਦੀ ਆਈਟਮਾਂ ਨੇ ਜੀ। ਸਾਢੇ ਤਿੰਨ ਸੌ ਰੁਪਏ ਦਾ ਇਹ ਗਿਫਟ ਹੈ ਜੀ। ਹੋਮ ਡਿਲੀਵਰੀ ਦਿੱਤੀ ਜਾਏਗੀ ਫਾਜ਼ਿਲਕਾ 'ਚ ਵਿਦਇਨ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਵਿੱਚ ਜੀ। ਇੱਕ ਵਾਰ ਮੌਕਾ ਸਾਨੂੰ ਜ਼ਰੂਰ ਦਿਓ ਜੀ। ਧੰਨਵਾਦ ਜੀ।
ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡਾ ਆਪਣਾ ਲੱਕੀ ਫੁਟੇਲਾ। ਤੁਹਾਨੂੰ ਲੈ ਕੇ ਆਏ ਹਾਂ ਅੱਜ ਦੀਪਕ ਭੁਜੀਆ ਭੰਡਾਰ ਤੇ, ਜਿਨ੍ਹਾਂ ਵੱਲੋਂ ਕੀ ਹੈ ਰਾਖੀ ਦੇ ਤਿਉਹਾਰ ਨੂੰ ਲੈ ਕੇ ਅਲੱਗ-ਅਲੱਗ ਜਿਹੜੇ ਕਿ ਗਿਫਟ ਵੀ ਤਿਆਰ ਕੀਤੇ ਗਏ ਨੇ। ਨਮਕੀਨ ਦੇ ਜਿਹੜੇ ਬਾਦਸ਼ਾਹ ਮੰਨੇ ਜਾਣੇ ਮੰਨ- ਮੰਨਣ ਜਾਣ ਵਾਲੇ ਦੀਪਕ ਭੁਜੀਆ ਭੰਡਾਰ, ਅਲੱਗ-ਅਲੱਗ ਗਿਫਟ ਵੀ ਜਿਹੜੇ ਇਹਨਾਂ ਵੱਲੋਂ ਤਿਆਰ ਕੀਤੇ ਗਏ ਨੇ। ਹੋਲਸੇਲ ਦੇ ਵਿੱਚ ਵੀ ਹੈ, ਬਾਜ਼ਾਰ ਦੇ ਵਿੱਚ ਤੁਹਾਨੂੰ ਰਿਟੇਲ ਦੇ ਵਿੱਚ ਵੀ ਮਿਲਣਗੇ, ਇਹਨਾਂ ਕੋਲ ਵੀ ਮਿਲਣਗੇ। ਇਹਨਾਂ ਦੀ ਜਿਹੜੀ ਸ਼ਾਪ ਹੈ, ਮਾਧਵ ਨਗਰੀ, ਬਾਂਕੇ ਬਿਹਾਰੀ ਮੰਦਿਰ ਜੀ ਦੇ ਬਿਲਕੁਲ ਸਾਹਮਣੇ ਇਹਨਾਂ ਦੀ ਸ਼ਾਪ ਹੈ। ਜਲਦ ਤੋਂ ਜਲਦ ਪਹੁੰਚੋ ਇਹਨਾਂ ਕੋਲ, ਦੇਖੋ ਇਹਨਾਂ ਦੀ ਵੈਰਾਈਟੀ, ਕੁਆਲਿਟੀ, ਖਰੀਦ ਖਰੀਦ ਕਰਕੇ ਲੈ ਕੇ ਜਾਓ। ਧੰਨਵਾਦ। ਪਹੁੰਚੇ ਹਾਂ ਅੰਦਰ, ਕਰਦੇ ਹਾਂ ਦੀਪਕ ਜੀ ਨਾਲ ਗੱਲਬਾਤ, ਕਿਸ ਤਰ੍ਹਾਂ ਦੀ ਇਹਨਾਂ ਕੋਲ ਵੈਰਾਈਟੀ ਤਿਆਰ ਕੀਤੀ ਗਈ ਹੈ, ਕਿਸ ਤਰ੍ਹਾਂ ਦੇ ਗਿਫਟ ਪੁਆਇੰਟ ਤਿਆਰ ਕੀਤੇ ਗਏ ਨੇ। ਨਮਸਕਾਰ ਦੀਪਕ ਜੀ।
ਨਮਸਕਾਰ। ਰੱਖੜੀ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਜੀ। ਇਸ ਵਾਰ ਅਸੀਂ ਰੱਖੜੀ ਦੇ ਮੌਕੇ ਤੇ ਨਮਕੀਨ ਦੇ ਗਿਫਟ ਪੈਕ ਲੈ ਕੇ ਆਏ ਹਾਂ ਜੀ। ਮਿੱਠੇ ਤੋਂ ਪਰਹੇਜ਼ ਕਰਦੇ ਹੋਏ ਲੋਕਾਂ ਦਾ ਰੁਝਾਨ ਅੱਜ ਨਮਕੀਨ ਵੱਲ ਜਾ ਰਿਹਾ ਜੀ। ਇਸ ਗਿਫਟ ਹੈਂਪਰ 'ਚ ਚਾਲੀ ਤੋਂ ਪੰਜਾਹ ਨਮਕੀਨ ਦੀ ਆਈਟਮਾਂ ਨੇ ਜੀ। ਸਾਢੇ ਤਿੰਨ ਸੌ ਰੁਪਏ ਦਾ ਇਹ ਗਿਫਟ ਹੈ ਜੀ। ਹੋਮ ਡਿਲੀਵਰੀ ਦਿੱਤੀ ਜਾਏਗੀ ਫਾਜ਼ਿਲਕਾ 'ਚ ਵਿਦਇਨ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਵਿੱਚ ਜੀ। ਇੱਕ ਵਾਰ ਮੌਕਾ ਸਾਨੂੰ ਜ਼ਰੂਰ ਦਿਓ ਜੀ। ਧੰਨਵਾਦ ਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਮਿਤ ਸੇਠੀ ਹੈ ਜੀ।
ਕੀ ਕਹਿਣਾ ਚਾਹੋਗੇ, ਦੀਪਕ ਭੁਜੀਆ ਭੰਡਾਰ ਤੇ ਪਹੁੰਚੇ ਅੱਜ?
ਦੀਪਕ ਭੁਜੀਆ ਭੰਡਾਰ ਤੇ ਮੈਂ ਆਇਆ ਜੀ ਅੱਜ। ਬਹੁਤ ਵੈਰਾਈਟੀ ਇਹਨਾਂ ਕੋਲ ਪਈ ਹੈ। ਰਾਖੀ ਦੀ ਬਹੁਤ ਜ਼ਿਆਦਾ ਵੈਰਾਈਟੀ ਪਈ ਹੈ ਇਹਨਾਂ ਕੋਲ। ਗਿਫਟ ਬਹੁਤ ਵਧੀਆ ਬਣਾਏ ਨੇ ਇਹਨਾਂ ਨੇ ਰਾਖੀ ਦੇ ਗਿਫਟ। ਬਹੁਤ ਜ਼ਿਆਦਾ ਜ਼ਿਆਦਾ ਵੈਰਾਈਟੀ ਇਹਨਾਂ ਕੋਲ, ਜਿਵੇਂ ਭੁਜੀਆ ਹੋ ਗਈ, ਦਾਲ ਹੋ ਗਈ, ਗਿਰੀਆਂ ਹੋ ਗਈਆਂ। ਇਹਨਾਂ ਕੋਲ ਬਹੁਤ ਵੈਰਾਈਟੀ ਮਿਕਸ ਵਿੱਚ ਬਹੁਤ ਹੈਗੀ ਹੈ ਇਹਨਾਂ ਦੀ। ਵੈਸੇ ਤਾਂ ਹਰੇਕ ਤਿਉਹਾਰ ਤੇ ਇਹਨਾਂ ਕੋਲ ਗਿਫਟ ਅਸੀਂ ਲੈ ਕੇ ਜਾਂਦੇ ਆ। ਅੱਜ ਮੈਂ ਰਾਖੀ ਤੇ ਥੋੜੀ ਜਿਹੀ ਮਿਠਾਈ ਲਈ, ਜ਼ਿਆਦਾ ਨਮਕੀਨ ਬਹੁਤ ਲਿਆ ਮੈਂ ਇਹਨਾਂ ਕੋਲ। ਅੱਜ ਸਿਸਟਰ ਨੂੰ ਦੇਣ ਚੱਲਿਆ ਨਮਕੀਨ। ਠੀਕ, ਅੱਜ ਮੈਂ ਕੋਟਕਪੂਰਾ, ਮੁਕਤਸਰ, ਬਠਿੰਡਾ, ਇਹ ਸਾਰਾ ਨਮਕੀਨ ਉੱਥੇ ਜਾ ਰਿਹਾ ਜੀ ਇਹਨਾਂ ਦਾ।
ਕਿੰਨੀ ਕੁ ਚਿਰ ਦੇ ਇਹਨਾਂ ਕੋਲ ਆ ਰਹੇ ਹੋ?
ਇਹਨੂੰ ਹਰ ਸਾਲ ਮੈਂ ਇਹਨਾਂ ਕੋਲ ਆ ਰਿਹਾ ਜੀ। ਇਹਨਾਂ ਦਾ ਬਹੁਤ ਪੁਰਾਣਾ ਨਾਮ ਹੈ ਜੀ।
ਕਿੰਨੀ ਕੁ ਦੇਰ ਦੇ ਨਮਕੀਨ ਵੇਚ ਰਹੇ ਨੇ?
ਇਹ ਤੀਹ ਸਾਲ ਤੋਂ ਨਮਕੀਨ ਇਹਨਾਂ ਦਾ ਕੰਮ ਸ਼ੁਰੂ ਤੋਂ ਹੀ, ਇਹਨਾਂ ਦੇ ਦਾਦਾ ਜੀ, ਪੜਦਾਦਾ ਜੀ, ਇਹਨਾਂ ਦੇ ਫਾਦਰ ਤੇ ਦੀਪਕ ਜੀ ਖੁਦ ਆਪ ਆ ਗਏ ਨੇ ਜੀ। ਇਹਨਾਂ ਦਾ ਨਾਮ ਬਹੁਤ ਪੁਰਾਣਾ ਨਾਮ ਹੈ ਜੀ।
ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀ?
ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਫਟਾਫਟ ਦੀਪਕ ਭੁਜੀਆ ਭੰਡਾਰ ਤੇ ਪਹੁੰਚੋ ਜੀ। ਉੱਥੇ ਗਿਫਟ ਆਪਦੇ ਆਪਦੇ ਜਿਹੜੇ ਡਿਜ਼ਾਈਨ ਪਸੰਦ ਹੈ, ਭੁਜੀਆ ਜਿਹੜੀ ਪਸੰਦ ਹੈ, ਆਦਾ ਪੈਕਿੰਗ ਕਰਵਾ ਲਓ ਜੀ।
ਕਿੱਥੇ ਹੋਈ ਜੀ ਇਹਨਾਂ ਦਾ ਸ਼ੋਰੂਮ?
ਇਹਨਾਂ ਦਾ ਸ਼ੋਰੂਮ ਹੈਗਾ ਜੀ ਮਾਧਵ ਨਗਰੀ, ਇਹਨਾਂ ਦੇ ਫੈਕਟਰੀ ਹੈਗੀ ਉੱਥੇ ਜੀ। ਤਾਜ਼ਾ ਬਣਦਾ ਪਿਆ ਮੌਕੇ ਤੇ ਸਮਾਨ, ਜਿਹੜੀ ਚੀਜ਼ ਲੋੜ ਹੈ ਫਟਾਫਟ ਆਦਾ ਪੈਕਿੰਗ ਕਰਵਾਓ ਤੇ ਆਦੇ ਘਰੇ ਲੈ ਜਾਓ।
ਹਾਂਜੀ।
ਜੀ ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਹੈ ਜੀ ਨੀਰਜ ਜੱਗਾ।
ਕੀ ਕਹਿਣਾ ਚਾਹੋਗੇ ਤੁਸੀਂ, ਗਿਫਟ ਜਿਹੜੇ ਹੈ ਖਰੀਦ ਰਹੇ ਸੀ, ਮੈਂ ਦੇਖਿਆ ਤੁਹਾਨੂੰ।
ਹਾਂਜੀ, ਪਹਿਲਾਂ ਤਾਂ ਆਪਣੇ ਸ਼ਹਿਰ ਵਾਸੀਆਂ ਨੂੰ ਅ, ਰੱਖੜੀ ਦੇ ਬਹੁਤ-ਬਹੁਤ ਮੁਬਾਰਕਾਂ। ਸਾਰੇ ਭੈਣ ਭਰਾ ਇੱਕ ਦੂਜੇ ਨਾਲ ਮਿਲ ਕੇ ਇਸ ਤਿਉਹਾਰ ਨੂੰ ਵਧੀਆ ਮਨਾਓ। ਔਰ ਅੱਜ ਆਪਾਂ ਆਏ ਹਾਂ ਦੀਪਕ ਭੁਜੀਆ ਫੈਕਟਰੀ, ਜੋ ਕਿ ਇਹਨਾਂ ਨੇ ਬਹੁਤ ਸਪੈਸ਼ਲ ਗਿਫਟ ਤਿਆਰ ਕੀਤਾ ਹੈ। ਅ, ਭੁਜੀਆ ਦੇ ਵਿੱਚ ਬਹੁਤ ਨਮਕੀਨ ਦੀਆਂ ਬਹੁਤ ਵਧੀਆ ਵਧੀਆ ਵੈਰਾਈਟੀਆਂ ਇਹਨਾਂ ਨੇ ਬਣਾਈਆਂ ਨੇ। ਸੋ ਇੱਕ ਵਾਰੀ ਇਸ ਵਾਰ ਆਏ ਹਾਂ, ਟਰਾਈ ਕਰਦੇ ਹਾਂ ਇਹਨਾਂ ਦੀ ਕੀ ਕੀ ਕੁਆਲਿਟੀਜ਼ ਹੈ। ਵੈਸੇ ਪਹਿਲਾਂ ਵੀ ਇਹਨਾਂ ਕੋਲ ਰੂਟੀਨ ਵਾਈਜ਼ ਆਉਂਦੇ ਰਹੀਦਾ ਹੈ। ਔਰ ਇਸ ਵਾਰ ਸੋਚਿਆ ਵੀ ਕੁਝ ਮਿੱਠਾ ਨਾ ਦੇ ਕੇ ਨਮਕੀਨ ਦੀ ਸ਼ੁਰੂਆਤ ਕੀਤੀ ਜਾਏ, ਤਾਂ ਇਸ ਵਾਰ ਮੈਂ ਆਪਣੀ ਸਿਸਟਰ ਵਾਸਤੇ ਕੁਝ ਇਹੋ ਜਿਹੇ ਨਮ- ਨਮਕੀਨ ਵਾਲੇ ਗਿਫਟ ਲੈ ਕੇ ਜਾ ਰਿਹਾ। ਸੋ ਸਾਰਿਆਂ ਨੂੰ ਇੱਕ ਵਾਰੀ ਇਹ ਕਹਿਣਾ ਚਾਹਾਂਗੇ, ਇੱਕ ਵਾਰੀ ਟਰਾਈ ਜ਼ਰੂਰ ਕਰੋ।
ਇਹਨਾਂ ਦੀ ਸ਼ੌਪ ਕਿੱਥੇ ਹੋਈ ਜੀ?
ਇਹਨਾਂ ਦੀ ਸ਼ੋਪ ਹੈ ਜੀ ਮਾਧਵ ਨਗਰੀ, ਅ, ਬਾਂਕੇ ਬਿਹਾਰੀ ਮੰਦਿਰ ਦੇ ਨਾਲ ਹੀ ਬਿਲਕੁਲ ਇਹਨਾਂ ਦੀ ਫੈਕਟਰੀ ਔਰ ਸ਼ੋਪ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਸੁਰੇਸ਼ ਕੁਮਾਰ ਮਿੱਤਲ, ਬਾਂਡੀਵਾਲਾ ਤੋਂ।
ਕੀ ਕਹਿਣਾ ਚਾਹੋਗੇ, ਦੀਪਕ ਭੁਜੀਆ ਭੰਡਾਰ ਤੇ ਪਹੁੰਚੇ?
ਅਸੀਂ ਅੱਜ ਇਹਨਾਂ ਦੇ ਕੋਲ ਪਹੁੰਚੇ ਹਾਂ। ਭੁਜੀਆ ਵਗੈਰਾ, ਨਮਕੀਨ ਵਗੈਰਾ ਅਸੀਂ ਆਪਦੀ ਦੁਕਾਨ ਵਾਸਤੇ ਵੀ ਲੈਂਦੇ ਹਾਂ ਔਰ ਅਸੀਂ ਆਪਦੇ ਰਿਸ਼ਤੇਦਾਰਾਂ ਨੂੰ ਗਿਫਟ ਦੇਣ ਵਾਸਤੇ ਵੀ ਇਹਨਾਂ ਤੋਂ ਨਮਕੀਨ ਵਗੈਰਾ ਲਿਆ ਹੈ, ਭੈਣ ਭਰਾਵਾਂ ਨੂੰ ਦਿੱਤਾ ਹੈ ਤੇ ਬਹੁਤ ਵਧੀਆ ਕੁਆਲਿਟੀ ਬਣਾ ਰਹੇ ਨੇ। ਤੁਸੀਂ ਵੀ ਪਹੁੰਚੋ।
ਜੀ ਬਿਲਕੁਲ ਜੀ, ਜਿਸ ਤਰ੍ਹਾਂ ਤੁਸੀਂ ਵੇਖਿਆ, ਇਹਨਾਂ ਕੋਲ ਕਸਟਮਰ ਜਿਹੜੇ ਹੈ ਫਟਾਫਟ ਪਹੁੰਚ ਰਹੇ ਨੇ ਗਿਫਟ ਗਿਫਟ ਲੈਣ ਵਾਸਤੇ। ਤੁਸੀਂ ਵੀ ਜਲਦ ਤੋਂ ਜਲਦ ਪਹੁੰਚੋ। ਸਾਢੇ ਤਿੰਨ ਸੌ ਰੁਪਏ ਦਾ ਜਿਹੜਾ ਇਹਨਾਂ ਵੱਲੋਂ ਗਿਫਟ ਪੈਕ ਤਿਆਰ ਕੀਤਾ ਗਿਆ ਹੈ, ਤੁਹਾਨੂੰ ਉਹ ਹੋਮ ਡਿਲੀਵਰੀ ਜਿਹੜੀ ਦਿੱਤੀ ਜਾਏਗੀ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਫਾਜ਼ਿਲਕਾ ਸ਼ਹਿਰ ਵਾਸੀਆਂ ਵਾਸਤੇ। ਘਰ ਬੈਠੇ ਤੁਸੀਂ ਇਹਨਾਂ ਦਾ ਨੰਬਰ ਜਿਹੜਾ ਹੈ ਨੀਚੇ ਸਕਰੀਨ ਤੇ ਫਲੈਸ਼ ਹੋ ਰਿਹਾ, ਤੁਸੀਂ ਉਸ ਨੰਬਰ ਤੇ ਫੋਨ ਕਰਕੇ ਇਹਨਾਂ ਨਾਲ ਕੰਟੈਕਟ ਕਰੋ।
ਦੇਖਿਆ ਤੁਸੀਂ ਤਸਵੀਰਾਂ ਦੇ ਵਿੱਚ, ਜਿਵੇਂ ਫਟਾਫਟ ਇਹਨਾਂ ਕੋਲ ਕਸਟਮਰ ਪਹੁੰਚ ਰਹੇ ਨੇ। ਕੋਈ ਬਾਹਰ ਤੋਂ ਆ ਰਿਹਾ, ਆਵਦੇ ਭੈਣ ਭਰਾ ਵਾਸਤੇ ਗਿਫਟ ਲੈ ਕੇ ਜਾ ਰਹੇ ਨੇ। ਕਾਰਾਂ ਦੇ ਵਿੱਚ ਲੋਕ ਇਹਨਾਂ ਕੋਲ ਪਹੁੰਚ ਰਹੇ ਨੇ। ਤੁਸੀਂ ਵੀ ਆਓ, ਜਲਦੀ ਤੋਂ ਜਲਦੀ ਪਹੁੰਚੋ। RB Live Media ਤੁਹਾਡਾ ਆਪਣਾ ਚੈਨਲ।